ਜੋ ਬੋਲਣਾ ਦੱਸ ਦੇ।
ਚਲੋ ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਜੋ ਅੱਜ ਸਾਡੇ ਦੇਸ਼ ਦੇ ਹਾਲਾਤ ਬਣੇ ਆ, ਅੰਨਦਾਤਾ, ਮਜ਼ਦੂਰ, ਕਿਸਾਨ, ਜਿਹਨੂੰ ਅੰਨਦਾਤਾ ਕਹਿੰਦੇ ਆ। ਅੰਨਦਾਤੇ ਦਾ ਮਤਲਬ ਹੁੰਦਾ ਹੈ, ਕੋਈ ਇਹ ਨਹੀਂ ਕਿ ਕਿਸੇ ਨੂੰ ਕੋਈ ਬੁੱਕ ਭਰ ਭਰ ਵੰਡੀ ਜਾਂਦਾ, ਉਹਨੂੰ ਅੰਨਦਾਤਾ ਕਿਹਾ ਜਾਂਦਾ। ਅੰਨਦਾਤਾ ਉਹ ਹੁੰਦਾ ਜਿਹੜਾ ਅੰਨ ਦੀ ਖੇਤਾਂ ਦੇ ਵਿੱਚ ਦਿਨ ਰਾਤ ਇੱਕ ਕਰਕੇ ਪੈਦਾਵਾਰ ਕਰਦਾ, ਅੰਨ ਨੂੰ ਪੈਦਾ ਕਰਦਾ, ਫਿਰ ਉਹਨੂੰ ਵੇਚਦਾ। ਜਿਹੜੇ ਏਰੀਏ ਦੇ ਵਿੱਚ, ਸਟੇਟਾਂ ਦੇ ਵਿੱਚ ਲੋਕਾਂ ਨੂੰ ਪਤਾ ਹੀ ਨਹੀਂ ਕਣਕ ਕਾਸ ਨੂੰ ਲੱਗਦੀ ਹੈ, ਝੋਨਾ ਕਿੱਥੇ ਹੁੰਦਾ ਹੈ, ਇਹੋ ਜਿਹੇ ਇਲਾਕਿਆਂ ਦੇ ਵਿੱਚ ਉਹ ਚੌਲ, ਕਣਕ, ਸਰ੍ਹੋਂ ਤੇਲ ਵਾਸਤੇ ਹੋਰ ਕਈ ਚੀਜ਼ਾਂ ਪੈਦਾਵਾਰ ਕਰਕੇ ਸਬਜ਼ੀਆਂ ਭੇਜਦਾ। ਤਾਂ ਉਹ ਅੱਜ ਕਿਸਾਨ ਖੁੱਲ੍ਹੇ ਅਸਮਾਨ ਦੀ ਛੱਤ ਹੇਠਾਂ ਆਪਣੇ ਹੱਕ ਲੈਣ ਵਾਸਤੇ ਦੇਸ਼ ਦੇ ਵੱਡੇ ਬੈਰੀਅਲਾਂ ਤੇ ਬੈਠੇ ਆ, ਜਿਹਨੂੰ ਆਪਾਂ ਬਾਰਡਰ ਕਹਿੰਦੇ ਆ ਵੀ ਇਸ ਸਟੇਟ ਦਾ ਏਰੀਆ ਆ, ਇੱਧਰਲੀ ਸਟੇਟ ਦਾ ਏਰੀਆ। ਤਾਂ ਸਰਕਾਰ ਕਹਿੰਦੀ ਆਪਦੇ ਹੱਕ ਲੈਣ ਵਾਸਤੇ ਅਸੀਂ ਤੁਹਾਨੂੰ ਆਪਣੇ ਦਰਵਾਜ਼ਿਆਂ ਤੇ ਦਿੱਲੀ ਨਹੀਂ ਪਹੁੰਚਣ ਦੇਣਾ। ਵੇਖੋ, ਅਸੀਂ ਇੱਕ ਦੇਸ਼ ਦੇ ਵਸਿੰਦੇ ਹੋ ਕੇ, ਇੱਕ ਦੇਸ਼ ਦੇ ਵਾਸੀ ਹੋ ਕੇ, ਜੋ ਦਿੱਲੀ ਸਾਡੇ ਹਿੰਦੁਸਤਾਨ ਦਾ ਧੁਰਾ, ਭਾਰਤ ਦਾ, ਜਿੱਥੇ ਜਾ ਕੇ ਅਸੀਂ ਹੱਕ ਮੰਗ ਸਕਦੇ ਹਾਂ, ਆਪਦੀ ਗੱਲ ਕਰ ਸਕਦੇ ਹਾਂ, ਉੱਥੇ ਸਾਨੂੰ ਪਹੁੰਚਣ ਤੋਂ ਮਨਾਹੀ ਹੈ। ਮਜ਼ਦੂਰ ਤੇ ਕਿਸਾਨ, ਸਾਡੇ ਨੌਜਵਾਨ ਬੱਚੇ ਜਿਨ੍ਹਾਂ ਨੇ ਪੜ੍ਹਨਾ ਸੀ, ਪੇਪਰਾਂ ਦਾ ਸਮਾਂ ਸੀ, ਉਹ ਆਪਣੇ ਹੱਕ ਲੈਣ ਵਾਸਤੇ ਪੰਜਾਬ ਤੇ ਹਰਿਆਣੇ ਦੀ ਹੱਦ ਤੇ ਬੈਠੇ ਆ। ਤੇ ਡਰ ਕੀ ਰਹਿੰਦਾ ਵੀ ਸਾਡੇ ਹੀ ਦੇਸ਼ ਦੇ ਨੌਜਵਾਨ ਹਰਿਆਣੇ ਦੇ ਕਿਤੇ ਗੋਲੀ ਨਾ ਚਲਾ ਦੇਣ। ਤੇ ਹਰਿਆਣੇ ਵਾਲੇ ਕਹਿੰਦੇ ਕਿ ਸਾਡੇ ਹੀ ਭਾਰਤ ਵਾਸੀ ਪੰਜਾਬ ਦੇ ਲੋਕ ਕਿਤੇ ਸਾਡੀ ਹੱਦ ਪਾਰ ਨਾ ਕਰ ਜਾਣ। ਵੇਖੋ, ਸਾਨੂੰ ਹੱਕ ਲੈਣ ਵਾਸਤੇ ਐਡੀ ਜਿੱਦੋ ਜਹਿਦ, ਮਾਰੋ ਮਾਰ ਕਰਨੀ ਪੈਂਦੀ ਹੈ। ਤੇ ਦੱਸੋ, ਸਾਨੂੰ ਹੋਰ ਇਸ ਸਰਕਾਰ ਤੋਂ ਕੀ ਆਸ ਹੈ? ਤੇ ਭਾਰਤ ਸਰਕਾਰ ਦੇ ਅੱਜ ਨੁਮਾਇੰਦੇ ਆ ਜਿਹੜੇ, ਉਹ ਪਿੰਡਾਂ 'ਚ, ਗਲੀਆਂ 'ਚ, ਲੋਕਾਂ ਦੇ ਘਰਾਂ ਤੋਂ ਪੁੱਛਦੇ ਫਿਰਦੇ ਆ, ਤੁਹਾਨੂੰ ਸਿਲੰਡਰ ਮਿਲ ਗਿਆ, ਤੁਹਾਨੂੰ ਗੈਸ ਕਨੈਕਸ਼ਨ ਮਿਲ ਗਿਆ? ਤਾਂ ਉਹਨਾਂ ਨੂੰ ਪੁੱਛਣ ਵਾਲਾ ਹੋਵੇ, ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਜੋ ਮੋਦੀ ਸਾਹਿਬ ਨੇ ਕਿਹਾ ਸੀ ਤੁਹਾਡੇ ਖਾਤੇ 'ਚ 13-13 ਲੱਖ ਰੁਪਈਆ ਪਾਵਾਂਗੇ, ਉਹ ਪੈ ਗਿਆ?
ਸਾਡੀਆਂ ਬੀਬੀਆਂ ਅੱਜ ਪੁੱਛ ਹੀ ਨਹੀਂ ਰਹੀਆਂ, ਲੋਕ ਪੁੱਛ ਨਹੀਂ ਰਹੇ। ਵਾਹ ਵਾਹ ਕਰਕੇ ਉਹਨਾਂ ਨੂੰ ਕਹੀ ਜਾਂਦੇ, ਹਾਂ ਜੀ, ਸਾਨੂੰ ਕੀ ਸਾਡਾ ਸਿਲੰਡਰ ਭਲਾ ਕਰ ਦੂਗਾ? ਕੀ ਸਾਡਾ ਇਹ ਜਿਹੜਾ ਗੈਸ ਸਿਲੰਡਰ ਸਾਨੂੰ ਮਿਲਿਆ, ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਬਣਾ ਦੂਗਾ? ਸਾਨੂੰ ਲੋੜ ਆ ਨੌਕਰੀਆਂ ਦੀ, ਸਾਨੂੰ ਲੋੜ ਆ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਫਸਲਾਂ 'ਤੇ ਵਧੀਆ ਰੇਟ ਮਿਲਣ ਦੀ। ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਬਜ਼ੀਆਂ, ਆਲੂ ਵਗੈਰਾ ਹੋਰ ਕਈ ਤਰ੍ਹਾਂ ਦੇ ਫਲ ਫਰੂਟ ਪੰਜਾਬ ਦਾ ਕਿਸਾਨ ਮਜ਼ਦੂਰ ਰਲ ਕੇ ਪੈਦਾ ਕਰਦਾ, ਉਹਦੇ 'ਤੇ ਵਧੀਆ ਭਾਅ ਮਿਲਣ ਦੀ। ਇਸ ਗੱਲ ਮੇਰੀ 'ਤੇ ਸਾਡੇ ਬਹੁਤ ਸਾਰੇ ਮਜ਼ਦੂਰ ਟਿੱਪਣੀ ਕਰਨਗੇ ਵੀ ਤੂੰ ਮਜ਼ਦੂਰ ਆ, ਕਿਸਾਨਾਂ ਦੀ ਗੱਲ ਕਰੀ ਜਾਂਦਾ। ਜੇ ਸਾਡੇ ਬਾਗ ਹੋਣਗੇ, ਮਜ਼ਦੂਰ ਉਹਦੇ ਵਿੱਚ ਕੰਮ ਕਰੂਗਾ, ਸਾਨੂੰ ਮਜ਼ਦੂਰੀ ਮਿਲੂਗੀ। ਸਾਡੇ ਆਲੂ ਕਿਸਾਨ ਬੀਜਣਗੇ, ਸਾਡੇ ਮਜ਼ਦੂਰ ਬੀਬੀਆਂ ਚੁਗਣਗੀਆਂ, ਮਜ਼ਦੂਰ ਲੋਡ ਕਰਨਗੇ, ਟਰੱਕਾਂ 'ਤੇ ਢੋਆ ਢਵਾਈ ਹੋਊਗੀ। ਸਾਡੇ ਭਾਈਚਾਰੇ ਦੇ ਬੰਦੇ ਜ਼ਿਆਦਾ ਟਰੱਕ ਡਰਾਈਵਰੀ ਕਰਦੇ, ਹੋਰ ਕਈਆਂ ਤਰ੍ਹਾਂ ਦੀ ਡਰਾਈਵਰੀ ਕਰਦੇ ਆ। ਸੋ ਸਤਿਕਾਰਯੋਗ ਸਾਥੀਓ, ਅੱਜ ਸਾਨੂੰ ਜ਼ਰੂਰਤ ਹੈ ਭਾਰਤ ਸਰਕਾਰ ਤੋਂ ਹੱਕ ਲੈਣ ਲਈ ਇਕੱਤਰ ਹੋਣ ਦੀ ਸਾਨੂੰ ਜ਼ਰੂਰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।